ਦੇਖੋ, ਕਹਿਣ ਕਹਾਉਣ ਵਾਲੀ ਤਾਂ ਗੱਲ ਕੋਈ ਨਹੀਂ ਗੀ। ਸਭ ਤੋਂ ਪਹਿਲੀ ਗੱਲ ਹੈ ਕਿ ਕਿਸੇ ਸੱਤ ਬਗਾਨੇ ਨਾਲ ਵੀ ਅਜਿਹੀ ਘਟਨਾ ਵਾਪਰੀ ਹੋਵੇ ਤੇ ਜ਼ਮਾਨਾ ਸੋਗ ਕਰਦਾ ਹੈ, ਅਫਸੋਸ ਕਰਦਾ ਹੈ, ਦੁੱਖ ਮਨਾਉਂਦਾ ਹੈ। ਇਹ ਤਾਂ ਸਾਡੇ ਪਰਿਵਾਰ 'ਚ ਹੀ ਘਟਨਾ ਵਾਪਰੀ। ਚਰਨਜੀਤ ਸਿੰਘ ਮੇਰੇ ਵੀ ਬੱਚਿਆਂ ਦੀ ਥਾਂ ਤੇ ਸੀਗਾ, ਕਿਉਂਕਿ ਉਹਨਾਂ ਦੇ ਬਾਪ ਜਿਹੜੇ ਸਰਦਾਰ ਕਸ਼ਮੀਰ ਸਿੰਘ ਹੋਰੀ ਨੇ, ਉਹ ਮੇਰੇ ਬਹੁਤ ਹੀ ਸਾਂਝ ਵਾਲੇ ਨੇ, ਪਰਿਵਾਰਕ ਸਾਂਝਾਂ ਨੇ, ਇੱਕ ਨਗਰ ਹੈ ਔਰ ਵਲਟੋਹਾ ਨਗਰ ਦੀ ਥੇਹ ਸਰਹਾਲੀ ਜਿਹੜੀ ਪੰਚਾਇਤ ਹੈ, ਉਹਦੀ ਉਹਨਾਂ ਨੇ ਮੋਹਤਬਰੀ ਵੀ ਕੀਤੀ ਹੈ, ਸਰਪੰਚੀ ਵੀ ਕੀਤੀ ਹੈ। ਔਰ ਇਹ ਸਾਡੇ ਹੱਥਾਂ 'ਚ ਹੀ ਜਵਾਨ ਹੋਇਆ ਹੈ। ਲੰਬੇ ਸਮੇਂ ਤੋਂ ਉਹਨੂੰ ਡਿਊਟੀ ਕਰਦੇ ਦੇਖਦੇ ਰਹੇ। ਮੇਰਾ ਖਿਆਲ ਹੈ ਕਿ ਕੋਈ ਵਿਰਲਾ ਹੀ ਹੋਊਗਾ, ਮੇਰੇ ਤਾਂ ਖਿਆਲ ਕੋਈ ਹੋਣਾ ਹੀ ਨਹੀਂ ਜਿਹਨੂੰ ਕਦੀ ਇਹਨੇ ਕਿਤੇ ਵੀ ਡਿਊਟੀ ਕਰਦੇ ਹੋਏ ਲਾਂਭੇ ਦਾ ਮੌਕਾ ਦਿੱਤਾ, ਕੋਈ ਸ਼ਿਕਾਇਤ ਦਾ ਮੌਕਾ ਦਿੱਤਾ। ਲੋਕਾਂ ਦੇ ਕੰਮ ਆਇਆ ਆ, ਵਫਾਦਾਰੀ ਨਾਲ ਡਿਊਟੀ ਕੀਤੀ ਹੈ, ਮਾਂ-ਬਾਪ ਦੀ ਸੇਵਾ ਕੀਤੀ ਹੈ, ਪਰਿਵਾਰ ਦੀ ਸੇਵਾ ਕੀਤੀ ਹੈ। ਅੱਜ ਸਾਰਿਆਂ ਦਾ ਹੀ ਉਹ ਇਸ ਮੰਦਭਾਗੀ ਘਟਨਾ ਦੇ ਵਿੱਚ ਜੋ ਕੁਛ ਵਾਪਰਿਆ, ਉਹ ਸਾਰਿਆਂ ਦੇ ਉਹਲੇ ਹੈ, ਸਾਰਿਆਂ ਦੇ ਸਾਹਮਣੇ ਹੈ, ਉਹਲੇ ਨਹੀਂ ਗਾ ਕਿ ਕਿਵੇਂ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਸਾਹਮਣੇ।
ਸਰ, ਇਹ ਕਿਸ ਤਰ੍ਹਾਂ ਦੇਖਦੇ ਜੇ, ਜਿਸ ਤਰ੍ਹਾਂ ਕਿ ਦੇਖੋ ਉੱਥੇ ਕਿਸੇ ਝਗੜੇ ਦੇ ਦੌਰਾਨ ਜਿਹੜੀ ਕਿ ਗੋਲੀ ਲੱਗੀ ਹੈ, ਕੀ ਇਹ 'ਚ ਤੁਸੀਂ ਕਿਹਨੂੰ ਦੋਸ਼ੀ ਮੰਨਦੇ ਜੇ, ਕੀ ਇਹ ਕਾਰਨ ਗਿਣਦੇ ਜੇ?
ਇਹ ਕਾਰਨ ਤੇ ਮੋਟਾ ਜਿਹਾ ਵੀ ਕੰਟਰੋਲ ਹੀ ਕਿਸੇ ਦਾ ਨਹੀਂ ਹੈ, ਪੁਲਿਸ ਦਾ ਡਰ ਹੀ ਨਹੀਂ ਰਹਿਣ ਦਿੱਤਾ, ਵੀ ਪਤਾ ਨਹੀਂ ਕੀ ਉਹਨਾਂ ਦੇ ਮਨਾਂ 'ਚ ਭਰ ਦਿੱਤਾ ਹੈ ਕਿ ਭਾਈ ਪਰਵਾਹ ਨਹੀਂ ਗੀ। ਹਾਂਜੀ, ਤੇ ਇਹ ਤੇ ਕਤਲ ਹੋ ਗਿਆ, ਸਾਡਾ ਬੱਚਾ ਮਾਰਿਆ ਗਿਆ ਤੇ ਤਦ ਇਹ ਇੱਥੋਂ ਤੱਕ ਗੱਲ ਹੋਈ ਹੈ। ਨਹੀਂ ਤੇ ਪਹਿਲਾਂ ਵੀ ਤੁਹਾਡੇ ਸਾਹਮਣੇ ਹੀ ਹੈ ਕਿ ਉਸੇ ਸ਼ਾਮ ਹੀ ਜਿਸ ਤਰ੍ਹਾਂ ਦੇ ਬਿਆਨ ਆਏ ਸੀਗੇ, ਜੋ ਉੱਥੇ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ, ਪਤਾ ਨਹੀਂ ਅਸੀਂ ਉਹਦੀ ਮਨਸ਼ਾ ਕੀ ਸੀਗੀ ਪ੍ਰਸ਼ਾਸਨ ਦੀ। ਪਰ ਇਹ ਹੈ ਕਿ ਜਿਹੜੇ ਪਿੰਡਾਂ ਦੇ ਲੋਕਾਂ ਦੇ ਵਿੱਚ ਇੱਕ ਪੁਲਿਸ ਦਾ ਡਰ ਹੁੰਦਾ ਸੀਗਾ, ਤੇ ਤੁਹਾਡੇ ਸਾਹਮਣੇ ਹੈ ਕਿ ਉੱਥੇ ਪਤਾ ਨਹੀਂ ਕਿੱਡੀ ਕੁ ਵੱਡੀ ਗਿਣਤੀ 'ਚ ਫੋਰਸ ਗਈ, ਡੀਐਸਪੀ ਮੌਕੇ ਤੇ ਹੈ, ਐਸਐਚਓ ਮੌਕੇ ਤੇ, ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਸਾਹਮਣੇ ਇੱਕ, ਹਾਂਜੀ, ਪੁਲਿਸ ਦਾ ਅਧਿਕਾਰੀ ਜਿਹੜਾ ਗੋਲੀ ਦਾ ਸ਼ਿਕਾਰ ਬਣਾ ਦਿੱਤਾ ਜਾਵੇ। ਦੱਸੋ ਇਹਦੇ ਬਾਰੇ ਕੀ ਕਹਾਂਗੇ? ਅੱਖ ਤੋੜ ਕੇ ਸੁੱਟ ਗਿਆ, ਬਾਪ ਦਾ ਵੀ, ਆਪਣੀ ਪਤਨੀ ਦਾ ਵੀ, ਬੱਚਿਆਂ ਦਾ, ਜਿਨ੍ਹਾਂ ਨੂੰ ਆਪਦੇ ਬਾਪ ਦੇ ਉੱਤੇ ਮਾਣ ਸੀਗਾ। ਹਾਂਜੀ।
ਇਹਨਾਂ ਦੇ ਸਰ ਕਿੰਨੇ ਬੱਚੇ ਸੀ ਪਿੱਛੇ, ਕਿੰਨੇ ਬੱਚੇ ਛੱਡ ਗਏ?
ਦੋ ਬੇਟੀਆਂ ਜੀ ਤੇ ਇੱਕ ਬੇਟਾ ਆ।
ਠੀਕ।
ਬੇਟਾ ਕੈਨੇਡਾ ਸੀਗਾ, ਉਹ ਕੱਲ੍ਹ ਹੀ ਵਾਪਸ ਆਇਆ ਆ। ਇਸੇ ਕਰਕੇ ਜਿਹੜਾ ਸੰਸਕਾਰ ਹੈ, ਅੰਤਿਮ ਸੰਸਕਾਰ ਜਿਹੜਾ ਆ, ਉਹਦਾ ਅੱਜ ਕੀਤਾ ਜਾ ਰਿਹਾ।
ਠੀਕ ਹੈ ਸਰ।
ਵੀਰੇ, ਬਹੁਤ ਦੁਖਦਾਈ ਘਟਨਾ ਹੈ। ਬਹੁਤ ਪਿਆਰਾ ਤੇ ਹੋਣਹਾਰ ਸਾਡਾ ਭਰਾ ਸੀ। ਉਹਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਅੱਜ ਬਹੁਤ ਵੱਡਾ ਘਾਟਾ ਪਿਆ, ਉੱਥੇ ਸਾਡੇ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਹੈ, ਕਿਉਂਕਿ ਉਹਨੇ ਆਪਣੀ ਜੌਬ ਦੌਰਾਨ, ਨੌਕਰੀ ਦੌਰਾਨ ਹਮੇਸ਼ਾ ਲੋਕਾਂ ਨਾਲ ਪਿਆਰ ਬਣਾਇਆ ਸੀ, ਲੋਕਾਂ ਦੇ ਕੰਮ ਆਉਂਦਾ ਸੀ। ਔਰ ਜਿਹੜੀ ਇਹ ਘਟਨਾ ਨੇ ਹਰੇਕ ਬੰਦੇ ਦੇ ਜਿਹੜੇ ਹਿਰਦੇ ਉਹ ਵਲੂੰਧਰੇ। ਬੜੀ ਦੁਖਦਾਈ, ਅੱਜ ਬਹੁਤ ਵੱਡੀ ਜਿਹੜੀ ਸੱਟ ਹੈ ਉਹਨਾਂ ਦੇ ਜਾਣ ਨਾਲ।
ਸ਼ਹੀਦ ਚਰਨਜੀਤ ਸਿੰਘ ਪੰਜਾਬ ਪੁਲਿਸ ਦੇ ਪਰਿਵਾਰ ਦੇ ਇੱਕ ਬਹਾਦਰ ਤੇ ਜਾਂਬਾਜ਼ ਯੋਧਾ ਸੀਗੇ। ਸਾਨੂੰ ਸਾਰਿਆਂ ਨੂੰ ਇਹ ਮਹਿਸੂਸ ਹੋ ਰਿਹਾ ਜਿਵੇਂ ਸਾਡੇ ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ।
ਯਾਰ।
ਸੋ ਅੱਜ ਅਸੀਂ ਇਹਨਾਂ ਦੇ ਪਰਿਵਾਰ ਨੂੰ ਮੈਂ ਅਸ਼ੋਰ ਕੀਤਾ ਕਿ ਅਸੀਂ ਇਸ ਕੇਸ 'ਚ ਪੂਰੀ ਜਸਟਿਸ ਕਰਾਂਗੇ।
ਜੀ।
ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, ਉਹ ਸਾਰੀ ਸਿਚੁਏਸ਼ਨ ਨੂੰ ਵਾਚ ਕਰ ਰਹੇ ਹੈਗੇ ਤੇ ਉਹ ਆਪ ਉਹਨਾਂ ਨੇ ਆਪਣਾ ਸੁਨੇਹਾ ਭੇਜਿਆ ਹੈਗਾ ਕਿ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਨਾਲ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਖੜ੍ਹੇ ਹੈ ਤੇ ਆਪ ਉਹਨਾਂ ਦੇ ਘਰੇ ਆਉਣਗੇ ਅਫਸੋਸ ਕਰਨ, ਤੇ ਅਸੀਂ ਪਰਿਵਾਰ ਦਾ ਧਿਆਨ ਇਸ ਤਰੀਕੇ ਨਾਲ ਰੱਖਾਂਗੇ ਜਿਵੇਂ ਉਹ ਸਾਡੇ
ਹੈ ਸਰ, ਕੀ ਗੱਲਬਾਤ ਹੋਈ ਹੈ ਜੀ?
ਤੇ ਹੁਣ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਂਗੇ ਤੇ ਪਰਿਵਾਰ ਦਾ ਧਿਆਨ ਰੱਖਿਆ ਜਾਊਗਾ। ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਇਹ ਬਹੁਤ ਕਲੀਅਰ ਹਦਾਇਤ ਹੈ ਜੀ।
ਸਰ, ਪਰਿਵਾਰ ਨੂੰ ਕੋਈ ਨੌਕਰੀ ਦੀ ਵੀ ਨਾਲ ਗੱਲ ਕੀ ਸੀ?
ਹਾਂਜੀ, ਹੁਣੇ ਪਰਿਵਾਰ ਨਾਲ ਗੱਲ ਹੋਈ ਹੈ, ਸਾਰੀ ਗੱਲ ਸਾਂਝੀ ਹੋਈ ਹੈ।
ਜੀ।
ਸੋ ਅਸੀਂ ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ ਖੜ੍ਹੇ ਹਾਂ।
ਸਰ, ਜਿਹੜੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ ਆਪਾਂ ਕਹਿ ਸਕਦੇ ਹਾਂ ਨਾਮਜ਼ਦ ਕਰਕੇ ਇਹਨਾਂ ਨੇ ਅਰੈਸਟ ਵੀ ਕਰ ਲਈ, ਕਿਹੜੀ ਸਜ਼ਾ ਦੀ ਗੱਲ ਕਰ ਲਈਏ, ਜਿਵੇਂ ਪਰਿਵਾਰ ਕਹਿੰਦਾ ਸੀ ਕਿ ਕਈ ਲੋਕ, ਕਈ ਟਰੋਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਦੇ ਚੱਲੇ, ਸਰ ਕੀ ਕਹਿਣਾ ਚਾਹੁੰਦੇ ਨੇ ਦੋਸ਼ੀਆਂ ਨੂੰ ਕਿ ਕਈ ਅਗਾਂਹ ਸਖਤ ਤੋਂ ਸਖਤ ਸਜ਼ਾ ਮਿਲੂਗੀ?
ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਮੈਂ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦਿੰਦਾ, ਤੇ ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਜੀ। Thank you. ਠੀਕ ਹੈ।